ਹੈਲੋ ਗਾਇਸ, ਸਵੇਰ ਦੇ ਵੱਜ ਚੁੱਕੇ ਨੇ ਅੱਠ ਤੇ ਮੈਂ ਗਈ ਹਾਂ ਉੱਠ। ਸਵੇਰ ਦੇ ਵੱਜ ਚੁੱਕੇ ਅੱਠ ਤੇ ਮੈਂ ਗਈ ਹਾਂ ਉੱਠ। ਚਲੋ ਠੀਕ ਹੈ। ਤੇ ਮੈਂ ਹੁਣ ਉੱਠ ਕੇ ਸਭ ਤੋਂ ਪਹਿਲੇ ਮੈਂ ਵਾਸ਼ਰੂਮ ਗਈ, ਫਰੈਸ਼ ਹੋ ਕੇ ਆਈ, ਬਰਸ਼ ਵਗੈਰਾ ਕੀਤਾ, ਮੂੰਹ ਹੱਥ ਧੋਤਾ। ਤੇ ਹੁਣ ਮੈਂ ਕਰਾਂਗੀ ਉੱਪਰ ਥੋੜ੍ਹੀ ਜਿਹੀ ਸਫਾਈ ਆਪਣੇ ਰੂਮ ਦੀ, ਥੋੜ੍ਹੀ ਵਿਹੜੇ ਦੀ। ਤੇ ਫਿਰ ਉਸ ਤੋਂ ਬਾਅਦ ਨੀਚੇ ਕਿਚਨ 'ਚ ਜਾਊਂਗੀ, ਆਪਣਾ ਕਿਚਨ ਦਾ ਕੰਮ ਕਰੂੰਗੀ। ਤੇ ਸਟਾਰਟ ਕਰਦੇ ਹਾਂ ਆਪਾਂ ਝਾੜੂ ਤੋਂ। ਆਪਣੇ ਹਸਬੈਂਡ ਨੂੰ ਰੋਟੀ ਦੇ ਕੇ ਆਉਂਦੀ ਹਾਂ। ਨਾਲ ਉਹਨਾਂ ਦੀ ਚਾਹ ਹੋਇਆ ਮੇਰੀ। ਤੇ ਠੀਕ ਹੈ, ਹੁਣ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ, ਮੈਂ ਦੋ ਪਰੌਂਠੀਆਂ ਬਣਾ ਲਈਆਂ, ਇੱਕ ਆਪਣੀ, ਇੱਕ ਹਸਬੈਂਡ ਦੀ। ਤੇ ਮੈਂ ਉਹਨਾਂ ਨਾਲ ਬਹਿ ਕੇ ਨਾਸ਼ਤਾ ਕਰਕੇ ਤੇ ਬਾਕੀ ਕਿਚਨ ਦੀ ਸਾਫ਼ ਸਫਾਈ ਕਰਾਂਗੀ, ਬਰਤਨ ਸਾਫ਼ ਕਰਾਂਗੀ। ਠੀਕ ਹੈ ਜੀ। ਓਕੇ, ਤੇ ਹੁਣ ਅਸੀਂ ਕਿਚਨ ਨੀਟ ਐਂਡ ਕਲੀਨ ਕਰਕੇ ਹੋ ਗਏ ਹਾਂ ਫ੍ਰੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਕੋਠੇ ਜਾਵਾਂਗੇ, ਆਪਣੇ ਰੂਮ ਦਾ ਜਿਹੜਾ ਝਾੜੂ ਪੋਚਾ ਰਹਿ ਗਿਆ ਸੀ ਉਹ ਕੰਟੀਨਿਊ ਕਰਕੇ, ਸਾਫ਼ ਸਫਾਈ ਕਰਕੇ, ਤੇ ਅਸੀਂ ਵੀ ਨਹਾ ਧੋ ਕੇ ਫਰੈਸ਼ ਹੋ ਜਾਵਾਂਗੇ ਆਫਿਸ ਜਾਣ ਲਈ। ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੇਰੇ ਹਸਬੈਂਡ ਨੇ ਜੋ ਕਿ ਸਲੂਨ ਦਾ ਕੰਮ ਕਰਦੇ ਨੇ, ਇਹ ਸਾਡੇ ਘਰ ਦੇ ਵਿੱਚ ਹੀ ਹੈ ਸ਼ੋਪ। ਇੱਥੇ ਮੇਰੇ ਹਸਬੈਂਡ ਸਵੇਰੇ ਐਂਡ ਸ਼ਾਮੀ ਕੰਮ ਕਰਦੇ ਨੇ, ਸਵੇਰੇ ਦਸ ਵਜੇ ਤੱਕ ਔਰ ਸ਼ਾਮੀ ਅੱਠ ਵਜੇ ਤੋਂ ਬਾਅਦ, ਕਿਉਂਕਿ ਬਾਕੀ ਟਾਈਮ ਉਹ ਦੂਸਰੀ ਸ਼ੋਪ 'ਤੇ ਕੰਮ ਕਰਦੇ ਨੇ। ਮੇਰੇ ਆਫਿਸ ਦੇ ਨਾਲ ਹੀ ਆ ਉਹਨਾਂ ਦੀ ਦੂਸਰੀ ਸ਼ੋਪ। ਅਤੇ ਇਹ ਬੋਰਡ ਹੈਗਾ ਜੀ ਬਿਊਟੀ ਪਾਰਲਰ ਦਾ, ਜੋ ਕਿ ਬਿਊਟੀ ਪਾਰਲਰ ਮੇਰੇ ਜੇਠਾਣੀ, ਵੱਡੀ ਜੇਠਾਣੀ ਚਲਾਉਂਦੇ ਨੇ। ਅਤੇ ਰੂਹੀ ਬਿਊਟੀ ਪਾਰਲਰ ਉਹਨਾਂ ਦੀ ਨਾਮ ਹੈ ਸ਼ੋਪ। ਓਕੇ ਗਾਈਜ਼, ਤੇ ਹੁਣ ਮੈਂ ਆਪਣੀ ਟੱਫੀ, ਆਪਣੀ ਬੇਟੀ, ਪਿਆਰੀ ਜਿਹੀ ਬੇਟੀ ਜਿਹੜੀ ਹੈਗੀ ਹੈ, ਇਹਨੂੰ ਵੀ ਕਰਾਉਂਗੀ ਨਾਸ਼ਤਾ। ਟੱਫੀ ਆ ਜਾ, ਮੈਂ ਅੰਦਰ ਪੋਚਾ ਲਗਾਨੀ, ਤੂੰ ਉੱਥੇ ਆਪਣਾ ਨਾਸ਼ਤਾ ਕਰ, ਮੈਂ ਤੈਨੂੰ ਮੋਮ ਵੀ ਦਿੰਦੀ ਆ। ਟੱਫੀ ਨੂੰ ਪਾਣੀ ਵੀ ਦੇ ਦਿੰਦੇ ਹਾਂ।
ਓਕੇ, ਤੇ ਮੈਂ ਪੋਚਾ ਲਗਾ ਕੇ, ਝਾੜੂ ਪੋਚਾ ਕਰਕੇ ਹੋ ਗਈ ਹਾਂ ਫ੍ਰੀ, ਤੇ ਹੁਣ ਮੈਂ ਫਰੈਸ਼ ਹੋਵਾਂਗੀ, ਨਹਾਵਾਂਗੀ, ਉਸ ਤੋਂ ਬਾਅਦ ਆਫਿਸ ਲਈ ਤਿਆਰ ਹੋਵਾਂਗੀ। ਤੇ ਟਫੀ ਆ ਜਾ ਅੰਦਰ ਆ ਮਟੋ। ਓਏ ਟਫੂ ਓਏ, ਕੀ ਕਰਤਾ ਹੈ ਤੂੰ? ਇਹ ਨਿੱਕੀ ਜਿਹੀ ਸੀ, ਨਿੱਕੀ ਜਿਹੀ, ਸਵਾ ਮਹੀਨੇ ਦੀ ਜਦੋਂ ਮੈਂ ਇਹਨੂੰ ਲੈ ਕੇ ਆਈ ਸੀ, ਤੇ ਹੁਣ ਤਕਰੀਬਨ ਤਕਰੀਬਨ ਛੇਵਾਂ ਮਹੀਨਾ ਲੱਗਿਆ ਹੋਇਆ ਇਹਨੂੰ। ਅਪ੍ਰੈਲ ਦਾ ਇਹਦਾ ਜਨਮ ਹੈ, ਮੈਨੂੰ ਅੱਛੇ ਤਰੀਕੇ ਯਾਦ ਹੈ, ਛੇ ਅਪ੍ਰੈਲ ਦਾ, ਤੇ ਮਈ 'ਚ ਮੈਨੂੰ ਲੈ ਕੇ ਆਈ ਸੀ। ਟਫੀ ਓਏ ਟਫੀ, ਰੋਟੀ ਖਾ ਲਈ? ਰੋਟੀ ਖਾਈ? ਬਹੁਤ ਪਰੇਸ਼ਾਨ ਕਰਦੀ ਆ, ਹਜੇ ਤੇ ਆਰਾਮ ਨਾਲ ਬੈਠੀ ਹੈ, ਤੇ ਜਦੋਂ ਖੇਲੇਗੀ ਨਾ ਇੰਨਾ ਪਰੇਸ਼ਾਨ ਕਰਦੀ, ਰਾਤੀ ਸੌਣ ਨਹੀਂ ਦਿੰਦੀ। ਮੈਂ ਚਾਦਰ ਦੇ ਵਿੱਚ ਮੂੰਹ ਪਾਣਾ, ਵਿੱਚੇ ਮੂੰਹ ਪਾ ਕੇ ਮੈਨੂੰ ਦੰਦੀਆਂ ਵੱਢਦੀ ਆ। ਤੁਹਾਨੂੰ ਦਿਖਾਵਾਂਗੀ ਜਦੋਂ ਇਹ ਸ਼ਰਾਰਤਾਂ ਕਰਦੀ ਹੈ। ਆ ਗਏ ਹੋ ਬਾਊ ਜੀ ਕੰਮ ਕਰਕੇ?
ਹੋਰ।
ਟਾਈਮ ਦੇਖ ਲਓ ਕਿੰਨਾ ਹੋ ਗਿਆ, ਸਾਢੇ ਗਿਆਰਾਂ ਹੋ ਗਿਆ। ਬਾਅਦ ਚੋਂ ਇਹਨਾਂ ਨੇ ਮੈਨੂੰ ਕਹਿਣਾ Neha ਲੇਟ ਕਰਾਂਦੀ ਹੈ, ਤੇ ਮੈਂ ਦੇਖੋ ਬਿਲਕੁਲ ਤਿਆਰ ਹੋ ਕੇ ਬੈਠੀ ਹਾਂ ਟਿਪ ਟੌਪ।
ਨਹੀਂ ਲੱਗਦਾ ਨਹੀਂ।
ਠੀਕ ਹੈ, ਮੈਂ ਬਿਲਕੁਲ ਟਿਪ ਟੌਪ ਤਿਆਰ ਹੋ ਕੇ ਬੈਠੀ ਦੀ ਹਾਂ, ਤੇ ਇਹ ਬਾਊ ਜੀ ਹੁਣ ਆਏ ਨੇ।
ਨਹੀਂ ਲੱਗਦਾ।
ਬਾਊ ਜੀ ਫਿਰ ਨਹਾ ਲਓ, ਚਲੀਏ।
ਨਾ ਨਹੀਂ।
ਅਮੇਜ਼ਿੰਗ।
ਦਾੜ ਦਰਦ ਹੋ ਰਹੀ ਹੈ।
ਕਿੱਦਾਂ
ਸੁਣਾ।
ਫੁੱਲਿਆ ਗੋਲ ਗੱਪਾ ਬਣੇ ਦਾ ਮਸੂੜਾ?
ਗੋਲ ਗੱਪਾ ਬਣਿਆ।
ਓਹੋ,
सही पकड़े हैं।
ਬੜੀ ਮਾੜੀ ਗੱਲ ਹੋਈ ਨਾ।
ਚਲੋ ਜਾਓ, ਬਾਏ।
Bye bye. Finally ਅਸੀਂ ਆਪਣੇ ਆਫਿਸ ਪਹੁੰਚ ਗਏ ਹਾਂ। ਬਾਊ ਜੀ ਤਾਲਾ ਖੋਲ ਰਹੇ ਨੇ, ਲੋਕ ਖੋਲ ਰਹੇ ਨੇ। ਇਹ ਹੈਗਾ ਜੀ ਮੇਰਾ ਆਫਿਸ, ਇੱਥੇ ਮੈਂ ਕਰਦੀ ਕੰਮ, ਇੱਥੇ ਵਰਕਰ ਲੱਗੇ ਹੁੰਦੇ ਨੇ, ਔਰ ਇਹ ਹੈਗੇ ਮੇਰਾ ਆਫਿਸ।
ਗਾਇਜ਼, ਦੁਪਹਿਰੀ ਲੰਚ ਟਾਈਮ ਹੋ ਗਿਆ ਹੈ ਤੇ ਅੱਜ ਅਸੀਂ ਲੰਚ ਘਰੋਂ ਲੈ ਕੇ ਨਹੀਂ ਆਏ। ਅੱਜ ਅਸੀਂ ਜਾਣਾ ਹੈ ਆਪਣੇ ਘਰ ਲੰਚ ਖਾਣ। ਮਤਲਬ ਮੇਰੇ ਤਾਂ ਦੋ ਘਰ ਹੋ ਗਏ ਨਾ, ਇੱਕ ਮਾਇਕੇ, ਇੱਕ ਸਸੁਰਾਲ। ਤੇ ਮੈਂ ਅੱਜ ਮਾਇਕੇ ਜਾਣਾ ਹੈ ਲੰਚ ਖਾਣ, ਕਿਉਂਕਿ ਅੱਜ ਉੱਥੇ ਮੰਮੀ ਡੈਡੀ ਨੇ ਸਰਾਧ ਕੀਤਾ ਮੇਰੇ ਦਾਦਾ ਦਾਦੀ ਦਾ ਤੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ। ਤੇ ਮੈਂ ਹੁਣ ਉੱਧਰ ਹੀ ਜਾ ਰਹੀ ਹਾਂ ਆਪਣੇ ਮਾਇਕੇ, ਆਪਣੇ ਮੰਮੀ ਡੈਡੀ ਕੋਲ। ਨਾਲ ਸਰਾਧ ਖਾ ਕੇ ਆਵਾਂਗੇ ਤੇ ਨਾਲੇ ਘਰ ਮਿਲ ਕੇ ਆਵਾਂਗੇ ਆਪਣੇ ਮੰਮੀ ਡੈਡੀ ਨੂੰ।
ਕਿੱਦਾਂ?
ਲੋ ਜੀ, ਆਪਾਂ ਹੁਣ ਪਹੁੰਚ ਗਏ ਆਪਣੇ ਘਰ। ਹੈਗੇ ਮੇਰੇ ਮਾਤਾ ਸ਼੍ਰੀ।
ਲੈ ਭਲਾ ਮੂੰਹ ਸਿਰ ਤੇਰਾ ਧੋਲਾ।
ਮੰਮੀ, ਕੀ ਹਾਲ ਹੈ? ਵਧੀਆ। ਡੈਡ ਜੀ, ਕੀ ਹਾਲ ਹੈ?
ਠੀਕ ਆ।
ਠੀਕ ਹੋ? ਬੋਲੋ ਹੈਲੋ, इधर आओ मेरे पास, बुग्गा करो मेरे को।
ਇਹ ਕੌਣ ਹੈ?
ये मेरी भतीजी है ਪੁਰੂ।
ਹੈ ਤੇ ਇਹ ਟਫੀ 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 ਇਧਰ ਆ। ਚੱਲ ਫੜ, ਖਾਲੀ ਕਰਤਾ ਹੀ ਉਹਨੇ ਕੱਪ।
ਕਾਲੀ। ਹਾਂਜੀ, ਤੇ ਸਾਡਾ ਸਵਾਦ ਮਤਲਬ ਪੂੜੀ, ਆਲੂ ਗੋਭੀ, ਵਾਈਟ ਚਨੇ, ਖੀਰ, ਦਹੀਂ ਭੱਲੇ ਆ ਗਏ ਨੇ। ਬਾਊ ਜੀ ਨੇ ਟੇਸਟ ਵੀ ਕਰ ਲਿਆ। ਬਾਊ ਜੀ, ਟੇਸਟ ਕਰ ਲਿਆ? ਘੈਂਟ।
ਹੂੰ।
ਲਿਆਓ ਮੰਮੀ, ਅਸੀਂ ਲੈਣੇ ਆ, ਤੁਸੀਂ ਬੈਠੋ, ਕੱਢੋ ਪੂੜੀਆਂ।
ਹਾਂ ਹਾਂ।
ਹਾਂਜੀ, ਲੰਚ ਕਰਕੇ ਅਸੀਂ ਹੋ ਗਏ ਵਿਹਲੇ ਤੇ ਫਿਰ ਮੈਂ ਆਪਣੀ ਭਤੀਜੀ ਨਾਲ ਬਹੁਤ ਸਾਰਾ ਖੇਡੀ, ਮੰਮੀ ਪਾਪਾ ਨਾਲ ਗੱਲਾਂ ਕੀਤੀਆਂ। ਤੇ ਖੇਡਣ ਤੋਂ ਬਾਅਦ ਮੇਰੀ ਪੂਰਵੀ ਭਤੀਜੀ ਅੱਜ ਮੈਨੂੰ ਕਹਿੰਦੀ ਕਿ ਬੁਆ, ਅੱਜ ਮੈਂ ਫਸਟ ਡੇ ਟਿਊਸ਼ਨ ਜਾਣਾ ਹੈ। ਤੇ ਉਹ ਟਿਊਸ਼ਨ ਲਈ ਹੋਈ ਤਿਆਰ, ਮੂੰਹ ਹੱਥ ਧੋਤਾ ਤੇ ਉਹ ਟਿਊਸ਼ਨ ਲਈ ਨਿਕਲ ਗਈ ਔਰ ਅਸੀਂ ਆ ਗਏ ਆਪਣੇ ਆਫਿਸ ਵਾਪਿਸ ਪੂਰਵੀ ਨੂੰ ਬਾਏ ਬਾਏ ਕਰਕੇ। ਸ਼ਾਮ ਦੇ ਵੱਜ ਚੁੱਕੇ ਸੱਤ ਤੇ ਮੈਂ ਬਿਲਕੁਲ ਫ੍ਰੀ, ਲੇਕਿਨ ਮੇਰੇ ਹਸਬੈਂਡ ਕੰਮ ਲੱਗੇ ਹੋਏ ਨੇ ਤੇ ਇਹਨਾਂ ਦੀ ਵੇਟ ਹੁਣ ਕਰਾਂਗੀ ਮੈਂ। ਤੇ ਇਹ ਹੈਗਾ ਜੀ ਮੇਰਾ ਆਫਿਸ, ਜਿੱਥੇ ਕਿ ਮੈਂ ਆਪਣਾ ਕੰਮ ਕਰਦੀ ਹਾਂ।
ਆਫਿਸ।
ਮੇਰਾ ਕੰਮ ਹੈਗਾ ਜੀ ਫਲਿੱਪਕਾਰਟ ਤੇ ਔਨਲਾਈਨ ਵੀ ਹੈ ਔਰ ਮੇਰਾ ਆਪਣਾ ਖੁਦ ਦਾ ਮੈਨੂਫੈਕਚਰਿੰਗ ਵੀ ਹੈਗੀ ਹੈ ਡੰਬਲ ਪਲੇਟਸ ਦੀ। ਠੀਕ ਹੈ ਜੀ। ਹਸਬੈਂਡ ਲਗਾ ਰਹੇ ਨੇ ਲੋਕ ਤੇ ਹੁਣ ਹੋ ਗਿਆ ਸਾਡਾ ਘਰ ਜਾਣ ਦਾ ਟਾਈਮ ਤੇ ਵੱਜ ਗਏ ਨੇ ਨੌ। ਮੈਂ ਵੀ ਆਪਣੇ ਆਫਿਸ ਨੂੰ ਲਗਾਵਾਂ ਲੋਕ ਤੇ ਚੱਲੀਏ ਆਪਾਂ ਘਰ।
ਤੇਰਾ ਤੂੰ ਵੀ ਖਾ, ਮੈਂ ਵੀ ਖਾਂਦਾ।
ਭਾਬੀ, ਕੀ ਕਰਦੇ ਪਏ ਹੋ?
ਭਾਂਡੇ।
ਭਾਂਡਿਆਂ ਦੀ ਡਿਊਟੀ ਲੱਗੀ ਪਈ ਇਸ ਟਾਈਮ ਤੁਹਾਡੀ।
ਹੂੰ।
ਕਰੋ ਕਰੋ, ਡਿਊਟੀ ਪੂਰੀ ਕਰੋ।
ਸਾਰਿਆਂ ਨੂੰ ਰੋਟੀ ਖਾ ਲਈ, ਹੁਣ ਭਾਂਡੇ ਮਾਂਜ।
ਠੀਕ ਹੈ ਜੀ, ਓਕੇ। ਮੰਮੀ ਸਾਡੇ ਲੈ ਆਏ ਨੇ ਨਿਊਡਲ ਤੇ ਨਿਊਡਲ ਦੀ ਫਰਮਾਇਸ਼ ਹੋਈ ਹੈ, ਹੁਣ ਸਾਡੇ ਬਣਨਗੇ ਇਸ ਟਾਈਮ ਨਿਊਡਲ। ਅਸੀਂ ਵੀ ਅੱਜ ਬਣਾਉਣ ਲੱਗੇ ਆ ਨਿਊਡਲ, ਜੋ ਕਿ ਮੇਰੀ ਵੱਡੀ ਜਠਾਣੀ ਦੀ ਫਰਮਾਇਸ਼ ਤੇ ਬਣਨ ਲੱਗੇ ਨੇ। ਉਹ ਕਹਿ ਰਹੇ ਨੇ ਕਿ ਨੇਹਾ, ਤੂੰ ਕਿੰਨੇ ਦਿਨ ਤੋਂ ਮੈਨੂੰ ਲਾਰਾ ਲਗਾ ਰਹੀ ਹੈ ਨਿਊਡਲ ਖਵਾਣੇ, ਨਿਊਡਲ ਖਵਾਣੇ, ਤੇ ਤੂੰ ਅੱਜ ਬਣਾ ਹੀ ਦੇ। ਕੱਲ ਤੋਂ ਵੈਸੇ ਵੀ ਨਰਾਤੇ ਸ਼ੁਰੂ ਹੋ ਜਾਣੇ ਆ ਤੇ ਮੇਰੇ ਵੀ ਫਾਸਟ ਸ਼ੁਰੂ ਹੋ ਜਾਣੇ।
ਨਿਊਡਲ ਹੈ ਕੌਣ ਬਣਾਉਂਦਾ?
ਯੈਸ। ਹੂੰ। ਕੌਣ ਬਣਾ ਰਿਹਾ ਤੁਹਾਡੇ ਸਾਹਮਣੇ?
ਤੂੰ?
ਇਹ ਕੀ ਹੋ ਰਿਹਾ?
ਲਾਈਕ ਕਰੋ, ਲਾਈਕ।
ਕਿੱਥੇ ਚੱਲਦਾ?
ਇੱਥੇ ਕਹੋ, ਇੱਥੇ ਕੋ ਲਾਈਕ ਕਰੋ, ਲਾਈਕ।
ਅੱਛਾ, ਉਹ ਮੈਂ ਦੇਖੋ ਕਿੱਦਾਂ ਆਇਆ।
ਨਹੀਂ, ਇੱਥੇ ਕਹੋ, ਕੋ ਲਾਈਕ ਜ਼ਰੂਰ ਕਰੋ। ਮਿਹਨਤ
ਲਾਈਕ ਕਰੋ, ਜੇ ਨਿਊਡਲ ਬਣਨਗੇ ਵਧੀਆ ਫਿਰ ਲਾਈਕ ਕਰਨਾ, ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ। ਸਾਡੀ ਨੇਹਾ ਕੱਕੜ, ਨੇਹਾ ਕੱਕੜ, ਨੇਹਾ ਮਹਿਰਾ।
ਮਿਹਨਤ, ਸਾਡੀ ਮਿਹਨਤ ਦਾ ਫਲ ਜ਼ਰੂਰ ਦਿਓ।
ਪਰ ਹੈਲੋ ਬੋਲੋ, ਹੈਲੋ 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 ਬੋਲੋ, ਹੈਲੋ।
ਐਦਾਂ ਕਰ ਕਿੱਦਾਂ?
ਜ਼ਹਿਰ ਬਾਦ।
ਤੇਰਾ ਨੈਟ ਬੰਦ ਆ ਜਦੋਂ ਨੈਟ।
ਆ ਜਾ ਤੂੰ ਨਾਲ ਹੀ ਆ ਜਾ।
हेलो, हम ना खाने वाले से हैं।
ਇਹ ਮੇਰੇ ਛੋਟੀ ਜਠਾਣੀ ਨੇ। ਵੱਡੀ ਜਠਾਣੀ ਤੁਸੀਂ ਸਵੇਰੇ ਮਿਲ ਹੀ ਲਿਆ ਸੀ, ਜਿੰਦੀ ਗੁਬਾਰਾ ਬਣਿਆ ਹੋਇਆ, ਦਾੜ ਫੁੱਲੀ ਹੋਈ ਹੈ।
ਹਾਂ, ਨਾਲ ਹੀ ਦੇ।
ਦੇਖੋ, ਸਾਡੀ ਦਰਾਣੀ ਨਿਊਡਲ ਬਣਾ ਰਹੀ है, हम टेस्ट करेंगे कैसे बन रहे हैं। ਹੈਲੋ ਗਾਇਸ, ਆਹ ਦੇਖੋ ਸਾਡੀ ਜਠਾਣੀ।
ਮੈਂ ਕਿਹਾ ਨਿਊਡਲ ਫਟਾਫਟ ਬਣੇ ਆਪਾਂ।
ਉਹ ਕਹਿ ਰਹੀ ਹੈ ਕਿ ਦਾੜ ਇਹਨਾਂ ਦੀ ਅੱਗੇ ਸੁੱਜੀ ਹੋਈ ਆ, ਹੋਰ ਕਹਿੰਦੀ ਵੀ ਨਿਊਡਲ ਖਾਣੇ ਆ। ਨੇਹਾ ਕਹਿੰਦੀ ਫਟਾਫਟ ਨਿਊਡਲ ਬਣਾ।
ਫਟਾਫਟ।
ਹਾਂਜੀ, ਹੁਣ ਨਿਊਡਲ ਸਾਡੇ ਬਣ ਗਿਆ ਤੇ ਹੁਣ ਆ ਗਈ ਪਲੇਟਿੰਗ ਕਰਨ ਦੀ ਵਾਰੀ।
ਸਾਡਾ ਮੰਦਰ ਵੀ ਸੋਹਣਾ ਲੱਗਦਾ ਪਿਆ ਹੈ। ਸਵੇਰੇ ਆਪਾਂ ਨਰਾਤੇ। ਜੈ ਮਾਤਾ ਦੀ।
ਹਾਏ ਨੀ, ਕੁੱਤੇ ਨੇ ਮੇਰੇ ਮਗਰ ਤੋਂ।
ਹਾਂਜੀ, ਐਸਾ ਕੀ ਕੰਮ ਕਰਤਾ ਤੁਸੀਂ ਮੂੰਹ ਦਿਖਾਉਣ ਵਾਲਾ?
ਉਹ ਮੇਰੇ ਪਰ ਬੈਠਾ ਖਰਾਬ ਹੋਇਆ। ਹਾਲੇ ਮੇਰੇ ਕੈਮਰਾ ਨਾ ਕਰੀ ਕੇ ਬੰਦ। ਟੋਫੀ ਨੇ
ਆ ਲਓ ਜੀ, ਤੁਹਾਡੇ ਵੀ।
ਲਓ ਜੀ।
ਆਹ ਦੇਖ ਲਈ, ਮੇਰੇ ਨਹੀਂ ਦੇਣੀ ਮੂੰਹ 'ਚ।
ਹੁਣ ਟੇਸਟ ਕਰਕੇ ਮੈਨੂੰ ਦੱਸੋ ਕਿੱਦਾਂ ਦੇ ਬਣੇ ਨੇ, ਛੇਤੀ ਛੇਤੀ।
ਕੁੱਤਾ ਮੇਰੇ ਮਗਰ ਮਗਰ ਆ ਗਿਆ, ਫੜ ਲਓ ਉਹਨੂੰ ਪਹਿਲੇ।
ਤੇ ਕੁਛ ਨਹੀਂ ਕਹਿਣਾ ਉਹਨੇ ਤੁਹਾਨੂੰ।
ਛਾਲ ਮਾਰ ਕੇ ਜੇ ਖੋਲੇ ਨਾ।
ਕੋਈ ਤੁਸੀਂ ਮੁਰਗੇ ਦੀ ਥਾਲੀ ਨਹੀਂ ਫੜੀ ਜਿਹੜੀ ਉਹਨੇ ਛਾਲ ਮਾਰ ਲੈਣੀ ਹੈ। ਦੇਖ ਲਓ ਜੀ ਟਾਈਮ, ਰਾਤ ਦੇ ਵੱਜਣੇ ਨੇ ਸਾਢੇ ਦਸ ਤੇ ਮੇਰੇ ਹਸਬੈਂਡ ਕਰ ਰਹੇ ਨੇ ਕੰਮ।
ਆ ਜਾ, ਆ ਜਾ।
ਕਦੋਂ ਵਿਹਲੇ ਹੋਗੇ?
ਮੈਨੂੰ ਲੱਗਣਾ ਅੱਧਾ ਘੰਟਾ ਹਲੇ।
ਠੀਕ ਆ ਜੀ। ਨਿਊਡਲ ਤਾਂ ਬਣ ਗਿਆ, ਉਹ ਵੀ ਖਾਣੇ ਕਿ ਨਹੀਂ ਖਾਣੇ ਹਲੇ?
ਆ ਜਾਣਾ ਖਾਣ।
ਆਇਓ ਫਿਰ।
पारस, न्यूडल खाए थे? पहले बता कैसे बने हैं, इधर आ,
ਯਮੀ ਯਮੀ।
बता दे न्यूडल कैसे थे। ਯਮੀ ਯਮੀ थे ਸੱਚੀ। ਦੇਖ ਲਓ ਜੀ, ਰਾਤ ਦੇ ਵੱਜ ਰਹੇ ਨੇ ਸਾਢੇ ਬਾਰਾਂ ਤੇ ਹੁਣ ਟਾਈਮ ਲੱਗਾ, ਮੇਰੇ ਹਸਬੈਂਡ ਵਿਹਲੇ ਹੋ ਕੇ ਹੁਣ ਆਏ ਨੇ ਕੰਮ ਤੋਂ ਤੇ ਬਾਊ ਜੀ ਨਾਲ ਲੈ ਆਏ ਨੇ ਨਿਊਡਲ।
ਨਾ ਲਗਾਈ ਯਾਰ, ਮੈਨੂੰ ਕੁਛ ਮੈਂ ਨਾ ਕਰ।
ਹੁਣ ਮੈਨੂੰ ਇੰਨੀ ਗੱਲ ਦੱਸੋ, ਹੈਂ, ਕਿ ਇਕੱਲੇ ਨਿਊਡਲ ਹੀ ਖਾਣੇ ਆ ਕਿ ਰੋਟੀ ਖਾਣੀ ਨਾਲ?
ਹੂੰ। ਨਹੀਂ, ਰੋਟੀ ਤੇ ਮੈਂ ਪਹਿਲੇ ਖਾਧੀ ਪਈ।
ਤੇ ਹੁਣ ਰੋਟੀ ਫਿਰ ਨਹੀਂ ਖਾਣੀ, ਇਕੱਲੇ ਨਿਊਡਲ?
ਨਹੀਂ ਨਹੀਂ, ਹਾਂਜੀ।
ਢਿੱਡ ਭਰੋਏਗਾ ਇਹਦੇ ਨਾਲ ਹੀ।
ਹੋਰ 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 ਨਹੀਂ, ਬਸ ਸਹੀ ਆ।
ਤੇ ਚਲੋ ਫਿਰ ਹੁਣ ਸੋਣਾ ਕਦੋਂ ਹੈ?
ਕੱਚਾ ਜੇ ਮੈਂ ਕੱਚੇ ਜਿਹਨਾਂ ਲਿਆ। ਸੋਣਾ ਬਸ ਅੱਧੇ ਘੰਟੇ ਦੇ ਵਿੱਚ ਵਿੱਚ ਸੋ ਜਾਣਾ।
ਹਜੇ ਅੱਧਾ ਘੰਟਾ ਹੋਰ ਲੱਗਣਾ, ਮਤਲਬ ਇੱਕ ਵਜਣਾ ਸੌਂਦੇ ਸੌਂਦੇ।
ਟੀਵੀ ਲਾਓ ਪਹਿਲੇ।
ਹਲੇ ਟੀਵੀ ਲਾਣਾ ਹੈ, ਦੇਖ ਲਓ ਟੀਵੀ ਲਾ ਕੇ ਆਏ ਨੇ। ਚਲੋ ਠੀਕ ਹੈ ਗਾਇਸ, ਤੇ ਹੁਣ ਟਾਈਮ ਬਹੁਤ ਹੋ ਗਿਆ ਤੇ ਹੁਣ ਅਸੀਂ ਸੌਂਦੇ ਹਾਂ ਤੇ ਸਵੇਰੇ ਤੁਹਾਡੇ ਨਾਲ ਫੇਰ ਮੁਲਾਕਾਤ ਹੋਏਗੀ ਇੱਕ ਨਵੇਂ ਵਲੌਗ ਦੇ ਨਾਲ। ਤੇ I hope ਤੁਸੀਂ ਸਾਰੇ ਮੇਰੀ ਵੀਡੀਓ ਨੂੰ ਪਸੰਦ ਕਰੋਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Bye bye, good night, Radhe Radhe.